ਮਾਨਸਾ ਦੇ ਬੋੜਾਵਾਲ ਦੇ ਵਿੱਚ ਦਿਲ ਦਹਿਲਾਉਣ ਵਾਲੀ ਘਟਨਾ ਵਾਪਰੀ, ਜਿੱਥੇ ਕਿ ਪ੍ਰੇਮੀ ਨੇ ਪ੍ਰੇਮਿਕਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਪਹਿਲਾਂ ਸਿਰ ਤੇ ਵਾਰ ਕਰਕੇ ਉਸ ਨੂੰ ਗੰਭੀਰ ਰੂਪ ਨਾਲ ਜ਼ਖਮੀ ਕੀਤਾ ਤੇ ਵਾਰਦਾਤ ਤੋਂ ਬਾਅਦ ਫਾਹਾ ਲਗਾ ਕੇ ਖੁਦ ਵੀ ਖੁਦਕੁਸ਼ੀ ਕਰ ਲਈ। ਸੋ ਮਾਨਸਾ ਦੀ ਇਹ ਘਟਨਾ, ਮਾਨਸਾ ਦੇ ਵਿੱਚ ਜਿੱਥੇ ਕਿ ਇੱਕ ਪ੍ਰੇਮੀ ਦੇ ਵੱਲੋਂ ਆਪਣੀ ਪ੍ਰੇਮੀ ਦਾ ਪ੍ਰੇਮਿਕਾ ਦਾ ਕਥਿਤ ਤੌਰ ਤੇ ਕਤਲ ਕਰ ਦਿੱਤਾ ਤੇ ਵਾਰਦਾਤ ਤੋਂ ਬਾਅਦ ਖੁਦ ਵੀ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ। ਸੋ ਮਾਨਸਾ ਦੇ ਬੋੜਾਵਾਲ ਦੇ ਵਿੱਚ ਦਿਲ ਦਹਿਲਾਉਣ ਵਾਲੀ ਘਟਨਾ ਵਾਪਰੀ ਹੈ।
ਮੌਤਾਂ ਤਾਂ ਐਂ ਹੋਈ ਜੀ, ਸਰਪੰਚ ਸਾਹਿਬ ਨੇ ਫੋਨ ਕੀਤਾ ਰਾਤ ਮੈਨੂੰ, ਬਾਰਾਂ ਇੱਕ ਦਾ ਬਾਰਾਂ ਇੱਕ ਦਾ ਟਾਈਮ ਸੀਗਾ, ਤੇ ਕਹਿੰਦਾ ਵੀ ਸੇਵਕ ਐਂ ਕਰਕੇ ਗੱਲ ਹੋ ਗਈ ਵੀ ਤੂੰ ਗੱਡੀ ਲੈ ਕੇ ਆ ਪਹਿਲਾਂ। ਤੇ ਮੈਂ ਵਗ ਗਿਆ, ਚੱਲ ਗਿਆ ਤੇ ਮੰਜੇ ਤੇ ਪਿਆ ਹੋਇਆ ਸੀਗਾ ਨੌਜਵਾਨ, ਤੇ ਕੋਈ ਇਹਨਾਂ ਦਾ ਕਲੇਸ਼ ਕਲੂਸ ਹੋਇਆ ਹੋਊਗਾ ਦੋਵਾਂ ਦਾ, ਤੇ ਉਹਨੇ ਵੀ ਖੁਦਕੁਸ਼ੀ ਕਰ ਲਈ ਮੁੰਡੇ ਨੇ। ਉਹਨੂੰ ਲੈ ਕੇ ਆਇਆ ਸੀ ਰਾਤ ਨੂੰ।
ਖੁਦਕੁਸ਼ੀ ਕਰਨ ਤੋਂ ਪਹਿਲਾਂ ਦੱਸ ਦਿਓ ਕੀ ਉਹ ਜਨਾਨੀ ਨਾਲ ਕੀ ਹੋਇਆ ਸੀਗਾ?
ਉਹਦਾ ਜਿਹੜੇ ਮੇਰੇ ਨਾਲ ਆਏ ਸੀਗੇ ਬਾਈ, ਉਹ ਦੱਸ ਰਹੇ ਸੀਗੇ ਵੀ ਪਹਿਲਾਂ ਗਲੀ ਦੇ ਵਿੱਚੋਂ ਉਹ ਬਾਂਹ ਫੜ ਕੇ ਖਿੱਚੀ ਅੰਦਰ, ਉਦੋਂ ਬਾਅਦ ਉਹਦੀ ਉਹਦੇ ਇੱਟ ਮਾਰੀ ਹੈਗੀ, ਇੱਟ ਮਾਰਨ ਤੋਂ ਬਾਅਦ ਉਹਨੂੰ ਤੇਲ ਪਾ ਕੇ ਅੱਗ ਲਾਈ ਹੈਗੀ। ਉਹਦੇ ਤੋਂ ਬਾਅਦ ਘਰੋਂ ਭੱਜ ਗਏ, ਰੌਲਾ ਪੈ ਗਿਆ। ਬਸ ਦੋ ਢਾਈ ਘੰਟਿਆਂ ਬਾਅਦ ਆ ਕੇ ਆਪ ਫਾਹਾ।